ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਪ੍ਰਧਾਨ ਮਹੰਤ ਅੰਮ੍ਰਿਤ ਮੁਨੀ ਜੀ ਮਹਾਰਾਜ ਦੀ ਰਹਿਨੁਮਾਈ ਹੇਠ ਪੂਰਨ ਕੁੰਭ ਮੇਲਾ ਮਹਾਕੁੰਭ ਪਰਾਗਰਾਜ ਇਲਾਹਾਬਾਦ ਦੇ ਤਿੰਨ ਸ਼ਾਹੀ ਇਸ਼ਨਾਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਅਤੇ ਭੰਡਾਰਾ ਡੇਰਾ ਬਾਬਾ ਭਾਈ ਗੁਰਦਾਸ ਜੀ ਮਾਨਸਾ ਤੋਂ ਰਵਾਨਾ ਹੋਇਆ। ਇਸ ਮੌਕੇ ਮਹੰਤ ਬਾਬਾ ਅੰਮ੍ਰਿਤ ਮੁਨੀ ਜੀ ਵੱਲੋਂ ਝੰਡੀ ਦਿਖਾ ਕੇ ਭੰਡਾਰਾ ਤੇ ਸੰਗਤ ਨੂੰ ਰਵਾਨਾ ਕੀਤਾ ਗਿਆ। ਮਹੰਤ ਬਾਬਾ ਅੰਮ੍ਰਿਤ ਮੁਨੀ ਜੀ ਮਹਾਰਾਜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਲਾਹਾਬਾਦ ਪਰਾਗਰਾਜ ਵਿਖੇ ਪੂਰਨ ਕੁੰਭ ਮੇਲਾ ਮਹਾਕੁੰਭ ਦੇ ਵਿੱਚ ਤਿੰਨ ਸ਼ਾਹੀ ਇਸ਼ਨਾਨ, ਪਹਿਲਾ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਮਕਰ ਸੰਕ੍ਰਾਂਤੀ ਮੌਕੇ ਅਤੇ ਦੂਸਰਾ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਮੋਨੀ ਮੱਸਿਆ ਮੌਕੇ ਅਤੇ ਤੀਸਰਾ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਾਘ ਸ਼ੁਕਲ ਬਸੰਤ ਪੰਚਮੀ ਮੌਕੇ ਹੋਵੇਗਾ। ਉਹਨਾਂ ਦੱਸਿਆ ਕਿ ਇਸ ਸ਼ੁਭ ਮੌਕੇ ਤੇ ਭੰਡਾਰੇ, ਵੱਖ-ਵੱਖ ਪਕਵਾਨ ਅਤੇ ਮਠਿਆਈਆਂ ਦਾ ਲੰਗਰ ਅਟੁੱਟ ਵਰਤੇਗਾ।
ਹਾਂਜੀ, ਜੋ ਬਾਬਾ ਭਾਈ ਗੁਰਦਾਸ ਜੀ ਦੀ ਅਪਾਰ ਕਿਰਪਾ ਦੇ ਨਾਲ ਮਾਨਸਾ ਨਗਰ ਅਤੇ ਮਾਨਸਾ ਦੀ ਸੰਗਤ ਅਤੇ ਸਾਡੇ ਸਮੂਹ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਜੋ ਸੰਤ ਸਮਾਜ ਵੱਲੋਂ ਪਰਾਗਰਾਜ ਇਲਾਹਾਬਾਦ ਦੇ ਕੁੰਭ ਤੇ ਜੋ ਮਹਾਪੁਰਬ ਮਹਾ ਕੁੰਭ ਲੱਗ ਰਿਹਾ, ਉਸ ਤੇ ਅੰਨ ਖੇਤਰ ਲਈ ਅੱਜ ਸੰਗਤਾਂ ਨੂੰ ਰਵਾਨਾ ਕੀਤਾ ਗਿਆ। ਸੋ ਜਿਸ ਦੇ ਵਿੱਚ ਤਿੰਨ ਸ਼ਾਹੀ ਇਸ਼ਨਾਨ ਹੋਣਗੇ। ਸੋ ਚੌਦਾਂ ਤਰੀਕ ਮਕਰ ਸੰਕ੍ਰਾਂਤੀ ਨੂੰ, ਦੂਸਰਾ ਸ਼ਾਹੀ ਪ੍ਰਮੁੱਖ ਇਸ਼ਨਾਨ ਉਨੱਤੀ ਤਰੀਕ ਮੋਨੀ ਅਮਾਵਸ ਨੂੰ ਔਰ ਤੀਸਰਾ ਸ਼ਾਹੀ ਇਸ਼ਨਾਨ ਬਸੰਤ ਪੰਚਮੀ ਤਿੰਨ ਤਰੀਕ ਨੂੰ, ਜੋ ਪ੍ਰਯਾਗਰਾਜ ਦੀ ਧਰਤੀ ਤੇ ਇਹ ਮਹਾਕੁੰਭ ਮੇਲਾ ਹੋ ਰਿਹਾ ਹੈ। ਸੋ ਪੂਰਾ ਮਹੀਨਾ ਇਹ ਅੰਨ ਖੇਤਰ ਚੱਲਣਾ। ਸੋ ਸਾਰੀਆਂ ਸੰਗਤਾਂ ਨੂੰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿੰਨਾ ਤੋਂ ਵੀ ਹੋ ਸਕਦਾ ਇਹ ਮਹਾਂਪੁਰਬ ਦਾ ਲਾਭ ਉਠਾਓ ਔਰ ਪ੍ਰਯਾਗਰਾਜ ਇਲਾਹਾਬਾਦ ਦੀ ਧਰਤੀ ਤੇ ਇਸ ਅੰਮ੍ਰਿਤਮਈ ਕੁੰਡ ਦੇ ਵਿੱਚ ਆਪਣਾ ਗੋਤਾ ਲਾ ਕੇ ਆਪਣਾ ਜੀਵਨ ਸਫਲ ਬਣਾਓ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।